ਅੱਜ ਦਾ ਜਿਹੜਾ ਪ੍ਰੋਗਰਾਮ ਸੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਗੁਰਦਾਸਪੁਰ ਵੱਲੋਂ, ਮੈਂ ਜੋ ਪਿਛਲੇ ਦਿਨੀਂ ਸਾਡੇ ਗੁਰਦਾਸਪੁਰ ਵਿੱਚ ਬਹੁਤ ਮੰਦਭਾਗਾ ਇੱਕ ਵਾਕਿਆ ਵਰਤਿਆ ਸੀ ਕਿ ਚਾਰ ਪੰਜ ਦੁਕਾਨਾਂ ਨੂੰ ਇਕੱਠੇ ਜਿਹੜੇ ਉਹ ਅੱਗ ਲੱਗਣ ਦਾ ਉਹਨਾਂ ਨੁਕਸਾਨ ਹੋਇਆ ਸੀ। ਔਰ ਸਾਡੇ ਮਨ ਦੇ ਵਿੱਚ ਬੜਾ ਇੱਕ ਦਰਦ ਸੀ ਕਿ ਅਸੀਂ ਉਹਨਾਂ ਭਰਾਵਾਂ ਨੂੰ ਜਿਹੜਾ ਵਾ ਕੁਛ ਨਾ ਕੁਛ ਉਹਨਾਂ ਦੀ ਆਪਾਂ ਹੈਲਪ ਕਰ ਸਕੀਏ। ਤੇ ਆਪਾਂ ਉਹ ਛੋਟਾ ਜਿਹਾ ਉਪਰਾਲਾ ਕਰਕੇ ਆਪਾਂ ਸਮਾਜ ਦੇ ਵਿੱਚੋਂ ਥੋੜ੍ਹਾ ਜਿਹਾ ਕਲੈਕਸ਼ਨ ਕਰਕੇ ਉਹਨਾਂ ਵਿੱਚ ਜਿਹੜੇ ਮੇਰੇ ਹੋਰ ਸਾਥੀ ਸੀ, ਮੇਰਾ ਛੇ ਭੂਮੀ ਵਾਲਿਆਂ ਨੇ, ਸ਼੍ਰੀ ਸਨਾਤਨ ਜਾਗਰਣ ਮੰਚ ਨੇ ਔਰ ਸਾਇੰਸ ਸੁਸਾਇਟੀ ਨੇ ਵੀ ਮੇਰੀ ਕਾਫੀ ਹੈਲਪ ਕਰਕੇ, ਜਿਹਦੇ ਨਾਲ ਆਪਾਂ ਉਹ ਰਾਸ਼ੀ ਇਕੱਠੀ ਕਰਕੇ ਤੇ ਅੱਜ ਆਪਾਂ ਕਿਤੇ ਅੱਠ ਬੰਦਿਆਂ ਨੂੰ ਕਿ ਨੌ ਨੂੰ ਆਪਾਂ ਉਹ ਰਾਸ਼ੀ, ਨੌ ਬੰਦਿਆਂ ਨੂੰ ਰਾਸ਼ੀ ਦਿੱਤੀ ਹੈ, ਕਿਉਂਕਿ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਦੋ ਇੰਸੀਡੈਂਟ ਹੋਏ ਸੀ, ਆਪਾਂ ਉਹਨਾਂ ਨੂੰ ਵੀ ਨਾਲ ਵਿੱਚ ਆਪਾਂ ਇਨਵੋਲਵ ਕਰ ਲਿਆ, ਕਿਉਂਕਿ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ ਸੀ। ਔਰ ਮੈਨੂੰ ਅੱਜ ਜਿੱਥੇ ਉਹਨਾਂ ਦੀ ਹੈਲਪ ਕਰਕੇ ਮੈਨੂੰ ਖੁਸ਼ੀ ਵੀ ਹੋ ਰਹੀ ਹੈ ਤੇ ਨਾਲ ਨਾਲ ਮੈਂ ਇਹ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਪਰਮਾਤਮਾ ਵਾਹਿਗੁਰੂ ਸਾਨੂੰ ਇਹੋ ਜਿਹੀ ਘਟਨਾ ਦੁਬਾਰਾ ਮੌਕਾ ਦਾ ਵੇਖਣ ਦਾ ਨਾ ਸਾਨੂੰ ਮੌਕਾ ਮਿਲੇ, ਕਿਉਂਕਿ ਦੁਕਾਨਦਾਰ ਇੱਕ ਇਹੋ ਜਿਹੀ ਸੁਸਾਇਟੀ ਹੈ ਜਿਹਨੇ ਜੋ ਕੁਛ ਵੀ ਸਾਡਾ ਹੁੰਦਾ ਵਾ ਉਹ ਸਭ ਦੁਕਾਨਾਂ ਦੇ ਅੰਦਰ ਹੀ ਹੁੰਦਾ ਵਾ। ਸਾਡੇ ਘਰਾਂ ਦੇ ਵਿੱਚ ਤੇ ਸਿਰਫ ਖਾਣ ਪੀਣ ਦਾ ਸਮਾਨ ਹੀ ਹੁੰਦਾ ਵਾ। ਔਰ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਸਰਕਾਰ ਕਿਸੇ ਦੀ ਵੀ ਹੋਏ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕੋਈ ਸਰਕਾਰ ਵਪਾਰੀਆਂ ਦਾ ਪੱਖ ਸੁਣ ਕੇ ਜਾਂ ਪੱਖ ਲੈ ਕੇ ਰਾਜੀ ਨਹੀਂ। ਉਹਦੇ ਵਿੱਚ ਰੀਜ਼ਨ ਇਹ ਹੈ, ਮੈਂ ਵੇਖਦਾ ਵੀ ਵਨ ਨੇਸ਼ਨ ਵਨ ਟੈਕਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਫੋਰਨ ਸਿਸਟਮ ਤੇ ਸਾਡੇ ਕੋਲ ਟੈਕਸਾਂ ਵੀ ਲਈ ਜਾਂਦੀਆਂ ਨੇ, ਲੇਕਿਨ ਉਹ ਫੈਸਿਲਿਟੀ ਸਾਨੂੰ ਨਹੀਂ ਮਿਲਦੀ। ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੈਂ 2 ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀ, ਥਰੂ ਡੀਸੀ ਮਾਨਯੋਗ ਸੀਐਮ ਸਾਹਿਬ ਨੂੰ। ਇਸੀ ਗੱਲ ਮੈਂ ਦਿੱਤੀ ਵੀ ਆਪਾਂ ਕਿਸੇ ਕਾਰਨ ਵੀ ਅਗਰ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ, ਕਿਸੇ ਅੱਗ ਦੇ ਨਾਲ, ਸ਼ਾਰਟ ਸਰਕਟ ਨਾਲ ਨੁਕਸਾਨ ਹੋ ਜਾਂਦਾ, ਤੇ ਇਹਨੂੰ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਮੁਆਵਜ਼ਾ ਬਣਾਉਣ ਲਈ ਇੱਕ ਕਾਨੂੰਨ ਬਣਾਇਆ ਜਾਵੇ, ਤਾਂ ਜੋ ਇਹਨਾਂ ਵਪਾਰੀਆਂ ਦਾ ਆਪਾਂ ਉਹਨਾਂ ਦਾ ਜੋ ਉਹਨਾਂ ਦਾ ਮੁਆਵਜ਼ਾ ਦੇ ਕੇ ਉਹਨਾਂ ਦਾ ਭਰਪਾਈ ਕਰ ਸਕੀਏ। ਔਰ ਮੈਂ ਮਹਿਸੂਸ ਕਰਦਾ ਕਿ ਜਿੱਥੋਂ ਤੱਕ ਵਪਾਰੀਆਂ ਦੀਆਂ ਡਿਮਾਂਡਸ ਹੈਗੀਆਂ ਨੇ, ਤੇ ਸਾਨੂੰ ਇਹਦੇ ਬਾਰੇ ਇੱਕ ਹੱਲਾ ਬੋਲਣਾ ਪੈਣਾ, ਇਹ ਆਪਣੀ ਸਾਨੂੰ ਹੋਂਦ ਦੱਸਣੀ ਪੈਣੀ ਹੈ। ਮੈਂ ਥੋੜ੍ਹੇ ਦਿਨਾਂ ਵਿੱਚ ਹੀ ਸਾਡੇ ਪੰਜਾਬ ਦੇ ਪ੍ਰਧਾਨ ਪਿਆਰੇ ਲਾਲ ਸੇਠ ਜੀ ਨੇ, ਉਹਨਾਂ ਨਾਲ ਸਲਾਹ ਕਰਕੇ ਤੇ ਇੱਕ ਪੂਰੇ ਪੰਜਾਬ ਲੈਵਲ ਤੇ ਆਪਾਂ ਇੱਕ ਇਕੱਠ ਕਰਕੇ ਸਾਨੂੰ ਭਾਵੇਂ ਪ੍ਰੋਟੈਸਟ ਕਰਨਾ ਪਵੇ, ਸਰਕਾਰ ਦੀਆਂ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ, ਕਿਉਂਕਿ ਕੋਈ ਵੀ ਕਾਨੂੰਨ ਵਪਾਰੀਆਂ ਨੂੰ ਨਿਚੋੜਨ ਵਾਸਤੇ ਬਣਾਇਆ ਗਿਆ ਦਾ, ਵਪਾਰੀਆਂ ਨੂੰ ਕੁਛ ਦੇਣ ਵਾਸਤੇ ਨਹੀਂ ਬਣਾਇਆ ਦਾ। ਆਪਾਂ ਵਪਾਰੀ ਲੋਕ ਟੈਕਸਾਂ ਦਿੰਦੇ ਹਾਂ ਔਰ ਸਟੇਸ਼ਨਰੀ ਕੋਲੋਂ ਲਾਉਂਦੇ ਹਾਂ, ਅਕਾਊਂਟੈਂਟਸ ਦੇ ਪੈਸੇ ਕੋਲੋਂ ਦਿੰਦੇ ਹਾਂ, ਵਕੀਲਾਂ ਨੂੰ ਪੈਸੇ ਕੋਲੋਂ ਦੇ ਕੇ ਤੇ ਆਪਾਂ ਰਿਟਰਨ ਫਾਈਲ ਕਰਦੇ ਹਾਂ, ਈਵਨ ਕਿ ਸਟੇਸ਼ਨਰੀ ਵੀ ਕੋਲੋਂ ਲਾਉਂਦੇ ਹਾਂ। ਅਸੀਂ ਸਰਕਾਰ ਦੇ ਅਨਇੰਪਲਾਈਮੈਂਟ ਖਤਮ ਕਰਨ ਵਿੱਚ ਵੀ ਆਪਾਂ ਬੜਾ ਸਹਿਯੋਗ ਦਿੰਦੇ ਹਾਂ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੰਨੀ ਜੀਐਸਟੀ ਜਮ੍ਹਾਂ ਕਰਾਉਂਦੇ ਹਾਂ, ਉਹ GST ਦੇ ਰੂਪ ਵਿੱਚ ਸਾਡੇ ਪੈਸੇ ਨੂੰ ਮਿਸਯੂਜ਼ ਕੀਤਾ ਜਾਂਦਾ। ਸਾਡੇ ਪੈਸੇ ਦੇ ਨਾਲ ਫ੍ਰੀ ਰਾਸ਼ਨ, ਫ੍ਰੀ ਬਿਜਲੀ ਔਰ ਸਰਕਾਰ ਹੋਰ ਫ੍ਰੀ ਦੀਆਂ ਜਿਹੜੀਆਂ ਸਕੀਮਾਂ ਚਲਾਉਂਦੀ ਹੈ ਸਾਡੇ ਪੈਸੇ ਨਾਲ ਚਲਾ ਕੇ, ਪਰ ਜਿਹੜੇ ਟੈਕਸ ਪੇਅਰ ਨੇ, ਜਿਹੜੇ ਦੁਕਾਨਦਾਰ, ਜਿਹੜੇ ਵਪਾਰੀ ਲੋਕ ਟੈਕਸਾਂ ਦੇ ਕੇ, ਉਹਨਾਂ ਵੱਲ, ਟੈਕਸ ਪੇਅਰ ਵੱਲ ਕੋਈ ਪੈਸਾ ਮੋੜਿਆ ਨਹੀਂ ਜਾ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਸਮਾਂ ਲੰਘ ਗਿਆ, ਸਰਕਾਰਾਂ ਜਾਗ ਜਾਣ, ਵਪਾਰੀ ਜਾਗਰੂਕ ਹੋ ਚੁੱਕਾ ਔਰ ਅਸੀਂ ਪੰਜਾਬ ਦੇ ਵਿੱਚ ਇਹੋ ਜਿਹਾ ਇੱਕ ਮਾਹੌਲ ਬਣਾ ਦਾਂਗੇ ਕਿ ਸਰਕਾਰਾਂ ਨੂੰ ਵਪਾਰ ਮੰਡਲ ਦੇ ਨਾਲ ਮੀਟਿੰਗ ਕਰਨੀ ਪਏਗੀ। ਇੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਅੱਜ ਖੜ੍ਹੇ ਨੇ, ਸਾਰਿਆਂ ਨੇ ਸਾਨੂੰ ਬਹੁਤ ਸਾਥ ਦਿੱਤਾ ਔਰ ਮੈਂ ਆਸ ਕਰਦਾ ਇਸੇ ਤਰ੍ਹਾਂ ਹੀ ਸਾਡੇ ਗੁਰਦਾਸਪੁਰ ਦੇ ਵਪਾਰੀ ਮੇਰਾ ਸਾਥ ਦਿੰਦੇ ਰਹਣਗੇ। ਔਰ ਮੈਂ ਇਹਨਾਂ ਵਾਸਤੇ ਜੀਨਾ ਔਰ ਮੇਰੇ ਵਾਸਤੇ ਜਿਹੜੇ ਪਹਿਲ ਹੈ, ਉਹ ਪਹਿਲਾਂ ਮੈਂ ਵਪਾਰੀ ਹੈ, ਵਪਾਰ ਮੰਡਲ ਹੀ ਮੇਰੀ ਜ਼ਿੰਦਗੀ ਹੈ, ਵਪਾਰ ਮੰਡਲ ਹੀ ਮੇਰਾ ਚਾਹੇ ਖੂਨ ਵੀ ਰੁੜ੍ਹੇ ਮੈਂ ਦੇਣ ਲਈ ਤਿਆਰ ਹਾਂ, ਪਰ ਮੈਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਾਂਗਾ। ਇਹ ਮੈਂ ਅੱਜ ਦੱਸ ਦੇਣਾ ਕਿ ਜੋ ਸਾਡੀਆਂ ਡਿਮਾਂਡਸ ਨੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪੈਨਸ਼ਨ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਾਡੇ ਤੇ ਹੈਲਥ ਸਿਸਟਮ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਸਾਡੀ ਸਾਰ ਨਹੀਂ ਲਈ ਜਾਂਦੀ। ਇਸ ਕਰਕੇ ਸਰਕਾਰਾਂ ਨੂੰ ਇਹ ਗੱਲ ਸੋਚਣੀ ਪਏਗੀ, ਨਹੀਂ ਤੇ ਆਪਾਂ ਆਪਣੇ ਤੌਰ ਤੇ ਫਿਰ ਆਪਣੀ ਹੋਂਦ ਦੱਸ ਕੇ, ਵਪਾਰੀ ਹੋਂਦ ਦੱਸ ਕੇ, ਫਿਰ ਸਾਨੂੰ ਵੀ ਪ੍ਰੋਟੈਸਟ ਕਰਕੇ ਆਪਣੀ ਹੋਂਦ ਦੱਸਣੀ ਪਏਗੀ। ਇੰਨਾ ਕਹਿੰਦਾ ਮੈਂ ਤੁਹਾਡੇ ਸਾਰਿਆਂ ਦਾ, ਇੱਥੇ ਜਿੰਨੇ ਵੀ ਮੇਰੇ ਵੀਰ, ਜਿੰਨੇ ਮੇਰੇ ਭਰਾ ਵਪਾਰੀ ਆਏ ਨੇ, ਜਿਨ੍ਹਾਂ ਨੂੰ ਵੀ ਆਪਾਂ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ, ਅਸੀਂ ਇਹਨਾਂ ਦਾ ਘਾਟਾ ਪੂਰਾ ਨਹੀਂ ਕਰ ਸਕਦੇ, ਇਹਨਾਂ ਦਾ ਘਾਟਾ ਤੁਸੀਂ ਪੂਰਾ ਕਰਨਾ। ਇਹਨਾਂ ਨੂੰ ਤੁਸੀਂ ਚੜ੍ਹਦੀਆਂ ਕਲਾ 'ਚ ਰੱਖੋ, ਇਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਚੰਗੀ ਅੱਗੇ ਸਿਹਤਮੰਦ ਕਰੋ, ਤਾਂ ਜੋ ਇਹ ਆਪਣਾ ਆਪਣਾ ਪਰਿਵਾਰ ਚੰਗੇ ਢੰਗ ਨਾਲ ਚਲਾ ਸਕਣ। ਔਰ ਵਪਾਰ ਮੰਡਲ ਹਮੇਸ਼ਾ ਹੀ ਵਪਾਰੀਆਂ ਲਈ ਮਦਦ ਲਈ ਤਤਪਰ ਰਹੇਗਾ ਔਰ ਹਮੇਸ਼ਾ ਹੀ ਰਿਹਾ ਵੀ, ਅਗਾਂਹ ਵੀ ਰਹੇਗਾ। ਇੰਨਾ ਕਹਿੰਦਾ ਤੁਹਾਡੇ ਸਾਰਿਆਂ ਦਾ, ਇੱਥੇ ਜਿੰਨੇ ਪ੍ਰੈਸ ਰਿਪੋਰਟਰ ਵੀ ਆਏ ਨੇ, ਮੇਰੇ ਭਰਾ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਇੰਨਾ ਸਮਾਂ ਸਾਡੇ ਨਾਲ ਉਹਨਾਂ ਬਿਤਾਇਆ ਵਾ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ, ਜਿੰਨੇ ਵੀ ਸੁਸਾਇਟੀਆਂ ਨੇ, ਮੈਂ ਉਹਨਾਂ ਦਾ ਸਾਰਿਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਅਸੀਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਗੁਰਦਾਸਪੁਰ ਦੇ ਵਪਾਰ ਮੰਡਲ ਨੂੰ ਪੰਜਾਬ ਲੈਵਲ ਤੇ ਖੜ੍ਹ ਕੇ ਇੱਕ ਚੰਗੀ ਬੁਲੰਦੀ ਦੇ ਕੇ ਚੰਗੇ ਹੋਣ ਦਾ ਸਬੂਤ ਦੇਵਾਂਗੇ। ਇੰਨਾ ਕਹਿੰਦਾ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣਾ ਔਰ ਇੱਕ ਨਾਅਰੇ ਲਾਵਾਂਗਾ ਵੀ ਜੈ ਵਪਾਰੀ, ਜੈ ਵਪਾਰ ਮੰਡਲ, ਵਪਾਰ ਮੰਡਲ ਜਿੰਦਾਬਾਦ।
ਵਪਾਰ ਮੰਡਲ ਜਿੰਦਾਬਾਦ।